ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਚੰਡੀਗੜ੍ਹ ਤੋਂ। ਇੱਕ ਕੁੜੀ ਨੇ 6 ਮੁੰਡਿਆਂ ਤੇ ਗੈਂਗਰੇਪ ਦਾ ਇਲਜ਼ਾਮ ਲਾਇਆ ਹੈ। ਪੀੜਤ ਮੁਤਾਬਕ ਕਰੀਬ 1 ਮਹੀਨਾ ਪਹਿਲਾਂ ਗੁਆਂਢ 'ਚ ਰਹਿੰਦੇ 6 ਮੁੰਡਿਆਂ ਨੇ ਉਸ ਨੂੰ ਅਗਵਾ ਕਰ ਲਿਆ। ਅਗਵਾ ਤੋਂ ਬਾਅਦ ਕਿਸੇ ਪਿੰਡ 'ਚ ਲਿਜਾ ਕੇ ਉਸ ਨਾਲ ਗੈਂਗਰੇਪ ਕੀਤਾ ਗਿਆ। ਵਧੇਰੀ ਜਾਣਕਾਰੀ ਲਈ ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ ਫੋਨ ਲਾਈਨ ਤੇ ਮੌਜੂਦ ਨੇ। ਨਪਿੰਦਰ, ਇਸ ਮਾਮਲੇ 'ਚ ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਦਲੀਪ, ਫਿਲਹਾਲ ਪੁਲਿਸ ਨੇ FIR ਦਰਜ ਕਰ ਲਈ ਹੈ। ਜਿਹੜੀ ਨਾਬਾਲਗ ਲੜਕੀ ਜਿਹੜੀ ਪੀੜਤ ਆ, ਉਹ ਵੀ ਨਾਬਾਲਗ ਹੈ ਔਰ ਜਿੰਨੇ ਮੁਲਜ਼ਮ ਨੇ 6 ਲੋਕਾਂ ਦਾ ਨਾਮ ਲਿਆ, ਉਹ ਵੀ ਮੁਲਜ਼ਮ ਨੇ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ। IPC ਦੀ ਧਾਰਾ 366A, 376D ਤੇ 506 ਦੇ ਤਹਿਤ ਜਿਹੜਾ ਮਾਮਲਾ ਦਰਜ ਕੀਤਾ, ਇਸ ਦੇ ਨਾਲ 4 ਤੇ 6 ਪੌਕਸੋ ਜਿਹੜਾ ਐਕਟ ਵੀ ਲਾਇਆ ਗਿਆ। ਫਿਲਹਾਲ ਪੁਲਿਸ ਦੇ ਮੁਤਾਬਕ ਜਾਂਚ ਕੀਤੀ ਜਾ ਰਹੀ ਹੈ ਪੂਰੇ ਮਾਮਲੇ ਦੀ। ਅਜੇ ਪੀੜਤ ਲੜਕੀ ਦਾ ਜਿਹੜਾ ਮੈਡੀਕਲ ਜਾਂਚ ਵੀ ਕਰਵਾਈ ਜਾ ਰਹੀ ਹੈ। ਮੈਡੀਕਲ ਜਾਂਚ ਤੋਂ ਬਾਅਦ ਪੁਸ਼ਟੀ ਹੋਵੇਗੀ ਕਿ ਆਖਿਰ ਉਸ ਦੇ ਨਾਲ ਰੇਪ ਹੋਇਆ ਜਾਂ ਨਹੀਂ ਹੋਇਆ, ਔਰ ਉਸ ਤੋਂ ਬਾਅਦ ਜਿਹੜਾ ਗਹਿਰਾਈ ਨਾਲ ਜਾਂਚ ਕੀਤੀ ਜਾ ਰਹੀ, ਕਿਉਂਕਿ ਇਲਜ਼ਾਮ ਜਿਹੜਾ ਲਾਇਆ ਜਾ ਰਿਹਾ ਉਹ ਗੁਆਂਢੀ ਨੇ। ਕੁੜੀ ਦੇ ਮੁਤਾਬਕ ਉਸਦੇ ਗੁਆਂਢ ਰਹਿੰਦੇ ਇਹ 6 ਲੜਕੇ ਨੇ ਔਰ ਕਰੀਬ 1 ਮਹੀਨਾ ਪਹਿਲਾਂ ਦੀ ਘਟਨਾ ਦੱਸੀ ਜਾ ਰਹੀ ਹੈ ਕਿ 1 ਮਹੀਨਾ ਦੇ ਕਰੀਬ ਪਹਿਲਾਂ ਉਸ ਨੂੰ ਅਗਵਾ ਕੀਤਾ ਸੀ ਇਹਨਾਂ ਲੜਕੇ ਨੇ ਔਰ ਆਸ-ਪਾਸ ਦੇ ਕਿਸੇ ਪਿੰਡ ਦੇ ਵਿੱਚ ਲਿਜਾ ਕੇ ਉਸ ਦੇ ਨਾਲ ਰੇਪ ਕੀਤਾ। ਇਸ ਲਈ ਪੁਲਿਸ ਪੂਰੇ ਮਾਮਲੇ ਦੀ ਗਹਿਰਾਈ ਨਾਲ ਜਾਂਚ ਕਰਨ ਤੋਂ ਬਾਅਦ ਪੁਲਿਸ ਦਾ ਦਾਅਵਾ ਕਿ ਜਿਹੜੀ ਅਗਲੀ ਕਾਰਵਾਈ ਕੀਤੀ ਜਾਏਗੀ। ਦਲੀਪ।
ਧੰਨਵਾਦ ਨਪਿੰਦਰ ਜਾਣਕਾਰੀ ਲਈ।